ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਵਿਆਹ 'ਤੇ ਭੇਜਣਾ। ਸ਼੍ਰੀ ਗੁਰੂ ਰਾਮਦਾਸ ਜੀ ਦਰਬਾਰ ਲਾਈ ਬੈਠੇ ਸਨ ਕਿ ਉਹਨਾਂ ਦੇ ਤਾਏ ਦਾ ਪੁੱਤਰ ਸਹਾਰੀ ਮੱਲ ਆਇਆ। ਉਸ ਨੇ ਹੱਥ ਜੋੜ ਕੇ ਬੇਨਤੀ ਕੀਤੀ, "ਗੁਰੂ ਜੀਓ, ਸਾਡੇ ਪੁੱਤਰ ਦਾ ਵਿਆਹ ਹੈ, ਇਸ ਮੌਕੇ 'ਤੇ ਤੁਸੀਂ ਸਾਡੇ ਕੋਲ ਆਵੋ ਤੇ ਸਾਡਾ ਮਾਣ ਵਧਾਓ।" ਗੁਰੂ ਜੀ ਕਹਿਣ ਲੱਗੇ, "ਸਾਡਾ ਤੁਹਾਡੇ ਨਾਲ ਜਾਣਾ ਔਖਾ ਹੈ, ਕਿਉਂਕਿ ਸਾਡੇ ਨਾਲ ਕਾਫ਼ੀ ਸੰਗਤਾਂ ਹਨ। ਇਸ ਤਰ੍ਹਾਂ ਸਾਡੇ ਜਾਣ ਨਾਲ ਕਾਫ਼ੀ ਔਖਿਆਈ ਆਪ ਜੀ ਨੂੰ ਹੋਵੇਗੀ। ਅਸੀਂ ਸੰਗਤਾਂ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ।" ਇਹ ਉੱਤਰ ਸੁਣ ਕੇ ਸਹਾਰੀ ਮੱਲ ਨੇ ਬੇਨਤੀ ਕੀਤੀ ਕਿ ਜੇ ਆਪ ਨਹੀਂ ਜਾ ਸਕਦੇ ਤਾਂ ਤੁਸੀਂ ਆਪਣੇ ਸਪੁੱਤਰ ਨੂੰ ਹੀ ਭੇਜ ਦਿਓ, ਤਾਂ ਕਿ ਸਾਡਾ ਵੀ ਰਿਸ਼ਤੇਦਾਰਾਂ ਵਿੱਚ ਮਾਣ ਰਹਿ ਸਕੇ। ਗੁਰੂ ਜੀ ਨੇ ਪ੍ਰਵਾਨ ਕਰਦੇ ਹੋਏ ਵੱਡੇ ਪੁੱਤਰ ਬਾਬਾ ਪ੍ਰਿਥੀ ਚੰਦ ਨੂੰ ਕਿਹਾ, "ਪੁੱਤਰ, ਤਾਏ ਜੀ ਨਾਲ ਲਾਹੌਰ ਜਾਵੋ ਤੇ ਵਿਆਹ ਦੀਆਂ ਰੀਤਾਂ ਰਸਮਾਂ ਵਿੱਚ ਹਿੱਸਾ ਪਾ ਕੇ ਆਵੋ।" ਪਰੰਤੂ ਉਹ ਬੜਾ ਲਾਲਚੀ ਸੀ। ਇਸ 'ਤੇ ਉਸਨੇ ਸੋਚਿਆ ਕਿ ਜੇ ਮੈਂ ਗੁਰੂ ਜੀ ਦੀ ਨਜ਼ਰੋਂ ਓਹਲੇ ਹੋ ਗਿਆ ਤਾਂ ਉਹ ਗੁਰਗੱਦੀ ਕਿਤੇ ਗੁਰੂ ਅਰਜਨ ਦੇਵ ਜੀ ਨੂੰ ਨਾ ਦੇ ਦੇਣ। ਇਹ ਸੋਚ ਕੇ ਉਹਨਾਂ ਨੇ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਇਹ ਸੰਗਤਾਂ ਦੀ ਸੇਵਾ ਸੰਭਾਲ ਜੋ ਮੈਂ ਕਰ ਰਿਹਾਂ, ਇਹ ਕਿਵੇਂ ਹੋਵੇਗੀ? ਮੈਂ ਇਸ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਇਸ 'ਤੇ ਗੁਰੂ ਜੀ ਨੇ ਆਪਣੇ ਦੂਜੇ ਪੁੱਤਰ ਮਹਾਂਦੇਵ ਨੂੰ ਕਿਹਾ ਕਿ ਪੁੱਤਰ, ਤਾਇਆ ਜੀ ਨਾਲ ਲਾਹੌਰ ਜਾਵੋ ਤੇ ਵਿਆਹ ਦੀਆਂ ਰੀਤਾਂ ਰਸਮਾਂ 'ਚ ਹਿੱਸਾ ਪਾਵੋ। ਉਸਨੇ ਵੀ ਇਨਕਾਰ ਦਿੱਤਾ ਤੇ ਕਿਹਾ ਕਿ ਅਸਾਂ ਵਿਆਹਾਂ ਦੇ ਧੰਦਿਆਂ ਤੋਂ ਕੀ ਲੈਣਾ, ਅਸੀਂ ਤਾਂ ਅਲਮਸਤ ਹਾਂ, ਦੁਨਿਆਵੀ ਧੰਦਿਆਂ ਤੋਂ ਅਸੀਂ ਦੂਰ ਹਾਂ, ਇਸ ਸੇਵਾ ਤੋਂ ਅਸੀਂ ਅਸਮਰੱਥ ਹਾਂ। ਫਿਰ ਗੁਰੂ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਕਿ ਉਹ ਸੱਤ ਬਚਨ ਕਹਿ ਕੇ ਤਿਆਰ ਹੋ ਗਏ। ਗੁਰੂ ਜੀ ਨੇ ਹੁਕਮ ਕੀਤਾ, ਵਿਆਹ ਤੋਂ ਪਿੱਛੋਂ ਤੁਸੀਂ ਉੱਥੇ ਹੀ ਰਹਿਣਾ ਹੈ, ਜਦ ਤੱਕ ਅਸੀਂ ਨਹੀਂ ਬੁਲਾਵਾਂਗੇ ਉੱਥੇ ਰਹਿਣਾ ਤੇ ਸੰਗਤਾਂ ਵਿੱਚ ਗੁਰਮਤਿ ਦਾ ਪ੍ਰਚਾਰ ਕਰਨਾ, ਆਪ ਨਾਮ ਜਪਣਾ ਤੇ ਸੰਗਤਾਂ ਨੂੰ ਵੀ ਜਪਾਉਣਾ। ਇਹ ਉਪਦੇਸ਼ ਲੈ ਕੇ ਗੁਰੂ ਅਰਜਨ ਦੇਵ ਜੀ ਆਪਣੇ ਤਾਏ ਨਾਲ ਲਾਹੌਰ ਪੁੱਜ ਗਏ। ਵਿਆਹਾਂ ਦੀਆਂ ਰੀਤਾਂ ਰਸਮਾਂ ਤੋਂ ਪਿੱਛੋਂ ਆਪ ਨੇ ਗੁਰੂ ਪਿਤਾ ਦੀ ਆਗਿਆ ਮੰਨ ਕੇ ਸੰਗਤਾਂ ਵਿੱਚ ਸਿੱਖੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਪਰ ਇਹ ਸਭ ਕੁਝ ਕਰਦਿਆਂ ਆਪ ਦੀ ਸੁਰਤੀ ਗੁਰੂ ਪਿਤਾ ਦੇ ਚਰਨਾਂ ਵਿੱਚ ਲੱਗੀ ਰਹਿੰਦੀ। ਤਾਂਘ ਵਿੱਚ ਤੜਫਦੇ ਕਿ ਕਿਵੇਂ ਕੋਈ ਸੰਦੇਸ਼ਾ ਆਵੇ ਤੇ ਆਪ ਗੁਰੂ ਦਰਬਾਰ ਵਿੱਚ ਪੁੱਜ ਕੇ ਦਰਸ਼ਨ ਕਰਨ ਤੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼ ਕਰਨਾ ਜੀ।